ਅੱਜ ਆਪਾਂ ਮਟਰ ਪਨੀਰ ਦੀ ਸਬਜ਼ੀ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਕਿ ਘਰ ਵਾਲੇ ਵੀ ਪੁੱਛਣਗੇ ਵੀ ਤੁਸੀਂ ਇਹ ਢਾਬੇ ਤੋਂ ਮੰਗਵਾਇਆ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਮਟਰ ਪਨੀਰ ਦੀ ਰੈਸਪੀ ਕਿਹੋ ਜਿਹੀ ਲੱਗੀ। ਤੇ ਇਹ ਬਹੁਤ ਹੀ ਸਿੰਪਲ ਅਤੇ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਮਟਰ ਪਨੀਰ ਦੀ ਸਬਜ਼ੀ, ਤੇ ਇਹ ਆਪਣੇ ਸਿੰਪਲ ਮਸਾਲਿਆਂ ਤੋਂ ਹੀ ਤਿਆਰ ਕਰਾਂਗੇ। ਤੇ ਚਲੋ ਜੀ, ਤੁਹਾਨੂੰ ਆਪਾਂ ਲੈ ਚੱਲਦੇ ਹਾਂ ਆਪਣੇ ਮਸਾਲਿਆਂ ਵੱਲ ਜਿਹੜੇ ਕਿ ਆਪਾਂ ਇਹਦੇ ਵਿੱਚ ਐਡ ਕਰਨੇ ਆ। ਇੱਧਰ ਆਪਾਂ ਦੇਖੋ ਲਸਣ ਲੈ ਲਿਆ, ਪਿਆਜ਼ ਕੱਟ ਲਏ, ਅਦਰਕ ਲੈ ਲਿਆ ਤੇ ਇੱਕ ਟਮਾਟਰ ਲੈ ਲਿਆ। ਦੇਖੋ, ਤੇ ਇਹ ਆਪਾਂ ਗ੍ਰਾਈਂਡ ਕਰਾਂਗੇ। ਇੱਧਰ ਆਪਾਂ 250 ਗ੍ਰਾਮ ਪਨੀਰ ਲੈ ਲਿਆ ਜੇ ਤੁਹਾਨੂੰ ਆਪਾਂ ਦਿਖਾਵਾਂਗੇ। ਇੱਧਰ ਆਪਾਂ ਮਿਕਸੀ ਜਾਰ ਲੈ ਲਿਆ ਜਿਹਦੇ ਵਿੱਚ ਆਪਾਂ ਅਦਰਕ ਐਡ ਕਰਾਂਗੇ, ਲਸਣ, ਪਿਆਜ਼ ਤੇ ਲਾਲ ਟਮਾਟਰ ਤੇ ਤਿੰਨ ਚਾਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ, ਤੁਸੀਂ ਕਾਲੀਆਂ ਵੀ ਲੈ ਸਕਦੇ ਹੋ, ਤੇ ਜੀਰਾ। ਤੇ ਇਹਦਾ ਢੱਕਣ ਲਗਾ ਕੇ ਆਪਾਂ ਇਹਦਾ ਇੱਕ ਪੇਸਟ ਬਣਾ ਲਵਾਂਗੇ ਜੋ ਕਿ ਇਸ ਤਰ੍ਹਾਂ ਤਿਆਰ ਹੋਊਗਾ। ਦੇਖੋ, ਇਹ ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ। ਇੱਧਰ ਆਪਾਂ ਇੱਕ ਕਟੋਰੀ ਲੈ ਲਈ ਜਿਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਹਲਦੀ ਤੇ ਮਸਾਲਾ ਤੇ ਨਮਕ, ਇਹਨਾਂ ਨੂੰ ਲੈ ਕੇ ਆਪਾਂ ਮਿਕਸ ਕਰ ਲਵਾਂਗੇ। ਇਹ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰ ਲਵਾਂਗੇ ਪਾਣੀ ਵਿੱਚ। ਇਸ ਤਰ੍ਹਾਂ ਮਸਾਲੇ 'ਚ ਸਬਜ਼ੀ ਬਣਾਉਣ ਨਾਲ ਸਬਜ਼ੀ ਹੋਰ ਵੀ ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਇੱਕ ਵਾਰੀ ਇਹ ਜ਼ਰੂਰ ਟਰਾਈ ਕਰਿਓ। ਦੇਖੋ, ਆਪਣੇ ਮਸਾਲੇ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਹੋ ਗਏ। ਇੱਧਰ ਆਪਾਂ ਕੜਾਈ ਲੈ ਲਈ, ਕੜਾਈ ਵਿੱਚ ਤੇਲ ਪਾਇਆ, ਤੇਲ ਆਪਣਾ ਗਰਮ ਹੋ ਗਿਆ, ਜੀਰਾ ਪਾਇਆ। ਜੀਰਾ ਆਪਣਾ ਚਟਕਣ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਪਾਏ ਆ ਜੋ ਕਿ ਪਿਆਜ਼, ਅਦਰਕ, ਲਸਣ, ਟਮਾਟਰ ਆਪਾਂ ਬਣਾ ਕੇ ਪੇਸਟ ਕੀਤੇ ਹੋਏ ਸੀ ਤੇ ਉਹਨਾਂ ਨੂੰ ਆਪਾਂ ਭੁੰਨ ਲਵਾਂਗੇ। ਮਸਾਲੇ ਆਪਾਂ ਘੱਟ ਗੈਸ ਤੇ ਹੀ ਭੁੰਨਾਂਗੇ। ਦੇਖੋ, ਮਸਾਲੇ ਭੁੱਜਣ ਤੋਂ ਬਾਅਦ ਇਹਦੇ ਵਿੱਚ ਜੋ ਆਪਾਂ ਪਾਣੀ ਵਿੱਚ ਮਸਾਲੇ ਐਡ ਕਰਕੇ ਪੇਸਟ ਬਣਾਇਆ ਸੀ ਉਹ ਵੀ ਇਹਦੇ ਵਿੱਚ ਐਡ ਕਰ ਦਿਆਂਗੇ। ਇਸ ਤਰ੍ਹਾਂ ਮਸਾਲੇ ਪਾਉਣ ਨਾਲ ਆਪਣੀ ਸਬਜ਼ੀ ਹੋਰ ਵੀ ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਇਹ ਜ਼ਰੂਰ ਟਰਾਈ ਕਰਿਓ ਇਸ ਵਾਰੀ। ਤੇ ਕਟੋਰੀ ਧੋ ਕੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਮਸਾਲੇ ਵਾਲੀ ਪਾ ਦੇਵਾਂਗੇ ਤੇ ਇਹਨੂੰ ਆਪਾਂ ਮਸਾਲੇ ਨੂੰ ਘੱਟ ਗੈਸ ਤੇ ਹੀ ਭੁੰਨਾਂਗੇ। ਜਿੰਨਾ ਵਧੀਆ ਮਸਾਲਾ ਆਪਣਾ ਭੁੱਜੇਗਾ, ਸਬਜ਼ੀ ਉਨੀ ਹੀ ਜ਼ਿਆਦਾ ਟੇਸਟੀ ਬਣੇਗੀ। ਦੇਖੋ, ਆਪਣੇ ਮਸਾਲੇ ਕਿੰਨੇ ਵਧੀਆ ਪੱਕ ਚੁੱਕੇ ਆ। ਦੇਖੋ, ਮਸਾਲੇ ਪੱਕਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਨੀਰ ਐਡ ਕਰ ਦੇਵਾਂਗੇ, ਜੋ ਆਪਾਂ ਪੀਸ ਕਰਕੇ ਰੱਖ ਲਏ ਸੀ। ਤੇ ਇਹਦੇ ਵਿੱਚ ਹੀ ਆਪਾਂ ਮਟਰ ਐਡ ਕਰਾਂਗੇ, ਜੋ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਏ ਸੀ। ਮਟਰ ਆਪਾਂ ਪੈਕਟਾਂ ਵਾਲੇ ਹੀ ਲਏ ਆ, ਜੋ ਆਪਾਂ ਗਰਮ ਪਾਣੀ ਵਿੱਚ 2-3 ਵਾਰੀ ਧੋ ਕੇ ਰੱਖ ਲਏ ਸੀ। ਦੇਖੋ, ਇਹ ਸਬਜ਼ੀ ਜ਼ਰੂਰ ਟਰਾਈ ਕਰੋ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ, ਪਾਣੀ ਆਪਾਂ ਗਰਮ ਹੀ ਲਿਆ ਸੀ, ਜੋ ਕਿ ਆਪਾਂ ਇਹਦੇ ਵਿੱਚ ਐਡ ਕਰ ਲਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦਾ ਢੱਕਣ ਲਗਾ ਕੇ ਆਪਾਂ 3 ਤੋਂ 4 ਮਿੰਟ ਵਾਸਤੇ ਘੱਟ ਗੈਸ ਤੇ ਹੀ ਮਸਾਲਿਆਂ ਨੂੰ ਭੁੰਨਾਂਗੇ ਸਬਜ਼ੀ ਨੂੰ। ਦੇਖੋ, ਆਪਣੀ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਤੇ ਆਪਣੀ ਸਬਜ਼ੀ ਵੀ ਕਿੰਨੀ ਵਧੀਆ ਪੱਕ ਕੇ ਤਿਆਰ ਹੋ ਗਈ ਹੈ। ਤੇ ਇਹਨੂੰ ਹੁਣ ਆਪਾਂ 3 ਤੋਂ 4 ਮਿੰਟ ਵਾਸਤੇ ਘੱਟ ਗੈਸ ਤੇ ਹੀ ਪਕਾਇਆ ਸੀ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਦੇਖੋ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਖਾਣ ਵਿੱਚ ਵੀ ਇੰਨੀ ਹੀ ਟੇਸਟੀ ਸੀ ਜਿੰਨੀ ਕਿ ਦੇਖਣ ਵਿੱਚ ਸੋਹਣੀ ਲੱਗ ਰਹੀ ਸੀ। ਤੁਸੀਂ ਇਹ ਪੂਰੀ, ਪਰੌਂਠੇ, ਸਿੰਪਲ ਰੋਟੀ ਨਾਲ ਖਾ ਸਕਦੇ ਹੋ। ਬਹੁਤ ਹੀ ਵਧੀਆ ਇਹ ਢਾਬਾ ਸਟਾਈਲ ਸਬਜ਼ੀ ਬਣ ਕੇ ਤਿਆਰ ਹੋਈ ਹੈ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਮਟਰ ਪਨੀਰ ਦੀ ਕਿਸ ਤਰ੍ਹਾਂ ਲੱਗੀ। ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ। ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਦੇਖੋ, ਆਪਣੀ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹ ਆਪਣੇ ਸਿੰਪਲ ਮਸਾਲਿਆਂ ਤੋਂ ਹੀ ਬਣਾਈ ਸੀ। ਦੇਖੋ, ਇਹ ਸਿੰਪਲ ਰੋਟੀ, ਪੂਰੀ, ਪਰੌਂਠੇ, ਚਾਵਲ ਨਾਲ ਤੁਸੀਂ ਕਿਸ ਤਰ੍ਹਾਂ ਵੀ ਲੰਚ ਡਿਨਰ ਵਿੱਚ ਲੈ ਸਕਦੇ ਹੋ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਤੁਸੀਂ 2 ਦੀ ਥਾਂ 4 ਰੋਟੀਆਂ ਖਾਣਾ ਪਸੰਦ ਕਰੋਗੇ ਇਸ ਸਬਜ਼ੀ ਨਾਲ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਦੇਖ ਰਹੇ ਹੋ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ।